ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਆਪਣੇ ਪਿੱਛੇ ਜਿਹੜਾ ਘਰ ਦੇ ਪਿੱਛੇ ਸਬਜ਼ੀਆਂ ਵਾਲਾ ਥਾਂ, ਉੱਥੇ ਆਪਾਂ ਬੀਜ ਕੇ ਆਉਣੇ ਆ ਕਿ ਕੇਸਰ, ਜਿਹੜਾ ਕੇਸਰ ਹੁੰਦਾ ਉਹ ਬੀਜ ਕੇ ਆਉਣੇ, ਕਿਉਂਕਿ ਆਪਣਾ ਜਿਹੜੀ ਸਰ੍ਹੋਂ ਸੀ ਉਹ ਤਾਂ ਚੱਲੀ ਨਹੀਂ ਉੱਥੇ, ਤਾਂ ਆਪਾਂ ਫਿਰ ਕੁਛ ਹੋਰ ਬੀਜ ਦਿੰਨੇ ਆ। ਸਰ੍ਹੋਂ ਤਾਂ ਸਾਰੀ ਖਰਾਬ ਹੋ ਗਈ, ਚੱਲੀ ਪਤਾ ਨਹੀਂ ਕਿਉਂ ਨਹੀਂ ਚੱਲੀ, ਤੇਲੇ ਪੈ ਗਿਆ ਸੀ ਉਹਨੂੰ ਤਾਂ, ਤੇ ਆਪਾਂ ਸਪਰੇਅ ਮਾਰੀ ਸੀ, ਉਹ ਸੜ ਗਈ ਸਾਰੀ, ਤਾਂ ਕਰਕੇ ਉਹ ਨਹੀਂ ਚੱਲੀ। ਫਿਰ ਉੱਥੇ ਹੁਣ ਕੇਸਰ ਬੀਜਦੇ ਆ। ਨਾਲੇ ਅੱਜ ਆਪਾਂ ਖੇਤ ਕੱਸੀ ਤੇ ਬੀਜ ਕੇ ਆਵਾਂਗੇ ਸਰ੍ਹੋਂ। ਆ ਜਾਓ ਫਿਰ। ਤੇ ਮਿੱਤਰੋ, ਹੁਣ ਆਪਾਂ ਚੱਲਦੇ ਆਂਗੇ ਖੇਤ, ਉੱਥੇ ਆਪਾਂ ਸਰ੍ਹੋਂ ਬੀਜ ਕੇ ਆਉਣੀ ਸੀ। ਆਹ ਚੱਕ ਲਈ ਆਪਾਂ ਸਰ੍ਹੋਂ ਵਾਲਾ ਡੱਬਾ ਤੇ ਚੱਲਦੇ ਆਂ ਹੁਣ ਖੇਤ ਆਪਾਂ। ਫਿਰ ਉੱਥੇ ਖੇਤ ਜਾ ਕੇ ਸਰ੍ਹੋਂ ਬੀਜ ਕੇ ਫੇਰ ਆ ਜਾਂਦੇ ਆ ਘਰੇ। ਆ ਦੇਖੋ ਮਿੱਤਰੋ, ਮੇਰੇ ਵੱਡੇ ਭਰਾ ਨੇ ਚੱਕਿਆ ਹਲ, ਜਿਹੜਾ ਹਲ ਹੁੰਦਾ ਆਪਣਾ। ਤੇ ਇੱਧਰ ਬੋਰ ਚੱਲ ਰਿਹਾ, ਪਾਣੀ ਲੱਗ ਰਿਹਾ ਹੋਊਗਾ ਕਿਸੇ ਨਾ ਕਿਸੇ ਵਾਹਣ ਨੂੰ। ਤੇ ਦੇਖੋ ਫਿਰ ਹਲ, ਓਏ ਹਲ ਮਾਰਨਾ ਸੀ ਮੇਰੇ। ਉਧਰ ਮੇਰੇ ਤਾਇਆ ਜੀ ਚੱਲੇ ਅੱਗੇ, ਮੈਂ ਸਰ੍ਹੋਂ ਚੱਕੀ ਲਈ ਜਾਂਦਾ, ਤਿੰਨੇ ਜਣਿਆਂ ਨੇ ਇੱਕ ਇੱਕ ਚੀਜ਼ ਚੱਕੀ ਆ। ਉਧਰ ਮੇਰੇ ਛੋਟਾ ਭਰਾ ਵੀ ਜਾਂਦਾ। ਆ ਜਾਓ ਫਿਰ ਚੱਲਦੇ ਆਂ। ਤੇ ਇੱਧਰ ਆਪਣੇ ਜਿਹੜੇ ਪੱਠੇ ਬੀਜੇ, ਉਹਨਾਂ ਨੂੰ ਆਪਾਂ ਪਾਣੀ ਲਾਤਾ ਸੀਗਾ ਕੱਲ੍ਹ ਖਣੀ ਪਰਸੋਂ ਪਾਣੀ ਲਾਤਾ ਸੀਗਾ। ਆ ਜੋ ਵੀ ਵਿਖਾਉਣੇ ਆ ਤੁਹਾਨੂੰ ਉਧਰ ਆਉਂਦੀ। ਇੱਧਰ ਵੀ ਜਮੀ ਵੀ ਬਹੁਤ ਸੋਹਣੀ ਹੋਈ ਆਪਣੀ। ਆਹ ਦੇਖੋ ਮਿੱਤਰੋ, ਇੱਥੇ ਪਾਣੀ ਲਾਇਆ ਸੀ ਕੱਲ੍ਹ, ਕੱਲ੍ਹ ਪਰਸੋਂ ਪਾਣੀ ਲਾਤਾ ਇਹਨਾਂ ਨੂੰ। ਤੇ ਆਲੂਆਂ ਨੂੰ ਵੀ ਲਾਤਾ ਕੇਰਾਂ ਪਾਣੀ। ਹੁਣ ਆਲੂ ਵੀ ਹੋ ਜਾਣਗੇ ਜਮੀ ਤੇ ਘਾਹ ਵੀ ਹੋ ਜਾਊਗਾ। ਆ ਜਾਓ ਫਿਰ ਹੁਣ ਫਿਰ ਖੇਤ ਹੀ ਚੱਲਦੇ ਆ। ਆਹ ਕਿਵੇਂ ਡਰਾਈਵਰ ਬਦਲ ਗਿਆ ਹਲਾਂ ਦਾ? ਡਰਾਈਵਰ ਬਦਲ ਗਿਆ ਹਲਾਂ ਦਾ। ਮਿੱਤਰੋ, ਹੁਣ ਆਪਾਂ ਕਣਕ ਬੀਜਣੀ ਸ਼ੁਰੂ ਕਰਤੀ ਤੇ ਦੇਖੋ। ਤੇ ਮਿੱਤਰੋ ਦੇਖੋ ਫਿਰ, ਮੂਹਰੇ 855 ਚੱਲ ਰਿਹਾ, ਪਿੱਛੇ 4x4 855 ਚੱਲ ਰਿਹਾ। ਮੇਰੇ ਤਾਇਆ ਜੀ ਪਾਉਣਗੇ ਸਰ੍ਹੋਂ ਤੇ ਮੇਰਾ ਵੱਡਾ ਭਰਾ ਖਿੱਚੀ ਆਉਂਦਾ ਤੇ ਇੱਧਰ ਨਾਲ ਮੈਸੀ ਤੁਰਿਆ ਆਉਂਦਾ ਸਰ੍ਹੋਂ ਦੇ ਬੀਜ ਲੈ ਕੇ। ਜ਼ੋਰ ਲੱਗ ਰਿਹਾ ਕਹਿੰਦੇ ਮੁੰਡੇ ਦਾ ਪੂਰਾ। ਤੇ ਮਿੱਤਰੋ ਕਣਕ, ਉਹ ਸੌਰੀ, ਸਰ੍ਹੋਂ ਦਾ ਬੀਜ ਤੀ ਸਾਰੀ ਐਂ ਕਰਕੇ ਬੀਜ ਤੇ ਉੱਧਰੋਂ ਬੀਜ ਤੇ ਨਾਲ ਨਾਲ ਉੱਧਰ ਬਸ ਲਾਸਟ ਇੱਧਰ ਰਹਿ ਗਈ ਇਕੱਲੀ, ਇਹ ਵੀ ਬੀਜ ਦਿੰਨੇ 2 ਮਿੰਟਾਂ ਤੱਕ। ਤੇ ਹੁਣ ਡੈਡੀ ਜੀ ਆਉਂਦੇ ਆ ਘਰੋਂ, ਉਹ ਕਣਕ ਦਾ ਬੀਜ ਜਿਹੜਾ ਰਲਿਆ ਵੀ ਆ, DAP ਥੋੜ੍ਹੀ ਵਧੀ ਸੀ ਆਪਣੀ, ਉਦਣ ਕੱਢੀ ਸੀ ਮਸ਼ੀਨ 'ਚੋਂ, ਉਹ ਲੈ ਕੇ ਆਉਂਦੇ ਆ। ਆਪਣੇ ਕੱਸੀ ਦੇ ਨਾਲ ਨਾਲ ਦੋ ਗੇੜੇ ਰਹਿੰਦੇ ਆ ਲਾਉਣ ਵਾਲੇ, ਉਹ ਲਾਉਣੇ ਆ ਆਪਾਂ। ਤੇ ਇੱਧਰ ਆਪਣੇ ਨਾਰਾਂ ਦੇ ਬੂਟੇ ਬਾਟੇ ਖੜੇ ਆ ਸਾਰੇ। ਤੇ ਮਿੱਤਰੋ, ਹੁਣ ਆਪਾਂ ਸਰ੍ਹੋਂ ਤਾਂ ਬੀਜਤੀ ਸੀਗੀ, ਦੇਖੋ ਫਿਰ ਨਾਲ ਨਾਲ ਇੱਧਰ ਵੀ ਬੀਜਤੀ, ਤਿੰਨੇ ਚਾਰੇ ਵਾਟਾਂ ਦੇ ਨਾਲ ਨਾਲ ਬੀਜਤੀ ਸਰ੍ਹੋਂ। ਤੇ ਆਪਾਂ ਥੋੜ੍ਹੇ ਬੂਟੇ ਵੱਢਣੇ ਸੀਗੇ, ਹੁਣ ਉਹ ਵੱਢਦੇ ਆ। ਤੇ ਆਪਾਂ ਹਲ ਚੱਕੀ ਜਾਂਦੇ ਹਲ, ਉਹ ਬੂਟੇ ਵੱਢਦੇ ਆ ਆਪਾਂ। ਇਹ ਥੱਲੋਂ ਥੱਲੋਂ ਅਮਰੂਦਾਂ ਦੇ ਵੱਢਣ ਵਾਲੇ ਸੀਗੇ ਤੇ ਇੱਕ ਆਪਣੇ ਜਾਵਾਂ ਛਾਂਗਣ ਵਾਲੀ ਸੀ ਥੱਲੋਂ, ਉਹ ਵੱਢ ਤੇ। ਦੇਖੋ ਫਿਰ।
ਤੇ ਇੱਧਰ ਆਪਣੇ ਕਿੰਨੂ ਤੇ ਵਿਚਾਲੇ ਇੱਕ ਮਸੰਮੀਆਂ ਦਾ ਬੂਟਾ ਲਵਾਇਆ ਸੀ ਆਪਾਂ, ਤਾਂ ਨਿੰਬੂਆਂ ਦਾ ਸਮਝ ਕੇ ਲਾਇਆ ਸੀ, ਪਰ ਉਹ ਮਸੰਮੀਆਂ ਦਾ ਨਿਕਲਿਆ ਆ। ਤੇ ਇਹ ਆਪਾਂ ਹੁਣ ਪੱਟਣਾ, ਕਣਕਾਂ ਕੁਣਕਾਂ ਵੱਢ ਕੇ ਉਦੋਂ ਬਾਅਦ ਚ ਪੱਟ ਦਾਂਗੇ। ਆਹ ਵਾਲਾ ਬੂਟਾ ਮਸੰਮੀਆਂ ਦਾ ਨਿਕਲਿਆ ਇਹ ਤੇ ਆਹ ਕਿੰਨੂ ਲੱਗੇ ਆਪਣੇ। ਤੇ ਆ ਜਾਮਣ ਵੀ ਛਾਂਗ ਤੇ ਥੱਲੋਂ ਥੋੜੀ, ਦੇਖੋ ਇਧਰੋਂ ਇਧਰੋਂ ਛਾਂਗ ਤੇ ਇੱਥੇ ਸਿੱਟਤੀ ਨਾਲ ਹੀ। ਤੇ ਇਧਰੋਂ ਅਮਰੂਦ ਵੀ ਛਾਂਗ ਤੇ ਆਪਾਂ, ਇਹ ਥੋੜੇ ਰਹਿ ਗਏ, ਛਾਂਗੀ ਜਾਂਦੇ ਮੇਰੇ ਤਾਇਆ ਜੀ। ਦੇਖੋ ਅਮਰੂਦ ਵੀ ਛਾਂਗ ਦਿੰਨੇ ਸਾਰੇ ਥੱਲੇ, ਬਾਅਦ ਚ ਨਹੀਂ ਤਾਂ ਬਾਹਲੇ ਥੱਲੇ ਆਏ ਲੱਗ ਜਾਂਦੇ ਤਾਂ ਕਰਕੇ।
ਹੋਰ ਪੁੱਟਣਗੇ।
ਦੇਖੋ ਥੱਲੇ ਥੱਲੇ ਛਾਂਗ ਦਿੰਨੇ ਆ। ਵੈਸੇ ਅਮਰੂਦ ਵੀ ਲੱਗੇ ਆਪਣੇ, ਪਰ ਪੱਕੇ ਨਹੀਂ। ਪਹਿਲਾਂ ਪੱਕਦੇ ਹੁੰਦੇ ਸੀ, ਖਾ ਲਏ, ਹੁਣ ਕੱਚੇ ਲੱਗੇ ਹੈਗੇ ਰੰਗ ਤਾਂ।
ਇਹ ਤਾਂ ਵੱਢੀ ਜਾਣਾ, ਬੂਟਾ ਵੱਢੀ ਜਾ।
ਅੱਗੇ ਚੱਕਰ ਹੀ ਪੈ ਗਿਆ ਸੀ ਸਾਡਾ ਤਾਂ ਉਹ ਕੇਸਰ ਦਾ।
ਮਿੱਤਰੋ, ਆਹ ਵਾਲੀ ਜਿਹੜੀ ਵੱਢੀ ਸੀ ਆਪਾਂ ਬੂਟਾ ਉਧਰ ਰੱਖਤਾ ਸੀ, ਉਹ ਵੀ ਲਿਆ ਕੇ ਇੱਧਰ ਰੱਖ ਲੈਣਾ। ਟੋਚਨ ਪਾਈ ਦੀ ਜਾਨਾ। ਓਏ, ਇੱਥੇ ਤਾਂ ਲੱਗਿਆ ਸੀ ਓਏ।
ਇੱਕ ਹੀ ਗਲਗਲ ਲੱਗੀ ਸੀ, ਉਹੀ ਟਾਹਣੀ ਵੱਢਤੀ।
ਗਲਗਲ ਲੱਗੀ ਸੀ, ਅੱਛਾ, ਗਲਗਲ ਦਾ ਬੂਟਾ। ਆ ਬੂਟੇ ਗੱਟੇ ਕਰ ਦਿੰਨੇ ਖਾਲੀ ਮਿੱਤਰੋ। ਤੇ ਮਿੱਤਰੋ, ਹੁਣ ਆਪਾਂ ਗੱਟੇ ਖਾਲੀ ਕਰਦੇ ਆਂ ਤਿੰਨੇ, ਇੱਕ ਉਧਰ ਪਿਆ, ਦੋ ਆ ਪਏ। ਤੇ ਆ ਇੱਥੇ ਆਪਾਂ ਖਾਲ ਘਟਿਆ ਸੀਗਾ, ਥੋੜੇ ਦਿਨ ਹੋ ਗਏ ਕਣਕ ਬੀਜਣ ਤੋਂ ਪਹਿਲਾਂ ਖਾਲ ਘਟਿਆ ਸੀ, ਤੇ ਉਹ ਹੁਣ ਆਪਾਂ ਰੋਲ ਜੇ ਦਿੰਨੇ ਆ ਘਾਹ। ਤੇ ਮੂੰਹ ਤੇ ਲਾ ਦਿਆ ਕਰਾਂਗੇ ਵੱਡੇ ਡੈਡੀ, ਇਹਨਾਂ ਨੂੰ ਐਂ ਪਿਆ ਰਹਿਣ ਦਿੰਨੇ ਆ।
ਡੋਲ ਦੇਂਗਾ। ਇੱਕ ਇੱਧਰ ਲਾ ਦਿਆਂਗੇ ਬੂਟਾ। ਇੱਕ ਇੱਥੇ ਅਮਰੂਦ ਆ,
ਦੋ ਸੰਤਰੇ ਅਮਰੂਦ।
ਤੂੰ ਹੀ ਬੰਨ੍ਹਣਾ ਸੀ ਨਾ।
ਜੇ ਸੁਹਾਗੇ ਚ ਧਰੇ ਆ, ਤੂੰ ਹੀ ਤਾਂ ਬੰਨ੍ਹਣਾ ਸੀ। ਆ ਲੱਗਦਾ ਜ਼ੋਰ ਨਹੀਂ ਹਜੇ ਕਿ ਖੁੱਲ ਹੀ ਗਿਆ। ਚੱਲ।
ਹਾਂ, ਮੈਂ ਕਰ ਦਿੰਦਾ।
ਚੱਲ ਸੰਦੀਪ ਕਰ। ਓ ਬੱਲੇ। ਹਾਂ, ਹੋ ਗਿਆ ਨਾ ਖਾਲੀ।
ਬੂਟੇ ਲਾਉਣੇ ਨਾਲ।
ਫਸ ਗਈ ਰੇੜਾ। ਚੱਪਲ ਲਹਿ ਗਈ ਸੀ। ਡੈਡੀ, ਉਹ ਗੱਟਾ ਚਕਾ ਦੀਂ। ਇੱਥੇ ਲਿਆਉਣਾ। ਹਾਂ, ਖਿੱਲਰ ਗਿਆ। ਕਹੀ ਨਾਲ ਕੀ ਕਰਦਾ ਹੁਣ ਬਸ?
ਨਹੀਂ, ਨਹੀਂ, ਉਹ ਖੋਲ ਦੇ ਨੱਕੇ ਤੇ।
ਉਹ ਚੱਕ ਰੱਸੀ ਚ।
ਉਹ ਰੱਸੀ ਚੱਕ ਲਾ।
ਬੜਾ ਇਹਨੂੰ ਹੱਥ ਪਾ ਰੱਸੀ ਨੂੰ ਖਿੱਚੇਗਾ।
ਹਾਂ, ਦੋ ਜਣੇ ਲੱਗੇ ਗੱਟਾ ਖਿੱਚਣ ਵਾਸਤੇ।
ਪਤਾ ਕਿੰਨਾ?
ਉਧਰ ਮੈਂ ਕੱਲਾ ਹੀ ਖਿੱਚੀ ਫਿਰਿਆ ਤਾਂ ਹੁਣ ਬਾਹਲੀ ਵਾੜਤੀ।
ਐਂ ਤਾਂ ਟਰੈਕਟਰ ਕੱਲਾ ਹੀ ਤਿੰਨ ਖਿੱਚੀ ਫਿਰਿਆ।
ਠੀਕ ਆ ਯਾਰ। ਆਪਣੇ 25 ਬਾਈ ਚ ਵੀ ਆਦਾ ਹੈਗਾ ਉਹ। ਮੈਂ ਤਾਂ ਉੱਥੇ ਖਾ ਕੇ ਕੈਪਸੂਲਾਂ ਦਾ ਮੈਂ ਟਰੈਕਟਰ ਹੀ ਬਣ ਜਾਣਾ ਕਹਿੰਦਾ, ਅੱਧਾ ਖਾ ਕੇ ਕਹਿੰਦਾ ਮੈਂ। ਟੱਲੀ ਵਾਲਾ। ਅੱਛਾ।
ਕ੍ਰਿਕਟ।
ਆ ਮੈਂ ਗਾਬਾ ਲਈ ਫਿਰਦਾ ਸੀ, ਲਾਲ ਜਿਹਾ ਨਹੀਂ ਦੇਦਾ। ਨਹੀਂ, ਇਉਂ ਗੱਲ ਆ ਨਾ, ਗੱਲਾਂ ਹੀ।
ਮਿੱਤਰੋ ਜੀ, ਅੱਜ ਦਾ ਬਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅਮਰੂਦ ਖਾ ਕੇ ਚੱਲਦੇ ਆ ਘਰੇ ਆਪਾਂ ਹੁਣ। ਤੇ ਕਣਕ ਕੁਣਕ ਬੀਜ ਤੇ ਹੁਣ ਪਾਣੀ ਪੂਣੀ ਲਾਵਾਂਗੇ। ਹੁਣ ਤਾਂ ਵਲੌਗ ਬਹੁਤ ਆਉਣਗੇ ਆਪਣੇ, ਬਾਅਦ ਤੁਸੀਂ ਵੇਖਣੇ ਨਾ ਭੁੱਲਿਓ। ਧੰਨਵਾਦ ਮਿੱਤਰੋ।